ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਧੂੰਦੇ, ਤਹਿਸੀਲ ਸ੍ਰੀ ਗੋਇੰਦਵਾਲ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਵੀਰ ਰਾਜਵਿੰਦਰ ਹੋਣਾ ਕੋਲ ਆਏ ਆ। ਇੱਥੋਂ ਆਪਾਂ ਤੋਂ ਕੁੱਲ ਤੁਹਾਨੂੰ ਤਿੰਨ ਐਨੀਮਲ ਵਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਪੰਜੀ ਜਨਵਰੀ ਦੋ ਹਜ਼ਾਰ ਛੱਬੀ, ਸਮਾਂ ਕੁਝ ਬਾਰਾਂ ਕੁ ਵਜੇ ਦਾ। ਬਾਕੀ ਜਾਣਕਾਰੀ ਵੀਰ ਹੋਣਾ ਤੋਂ ਆਪਾਂ ਸਾਰੀ ਲੈਣੀ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ ਵੀਰ ਜੀ?
ਵਧੀਆ ਜੀ, ਠੀਕ ਠਾਕ, ਕਿਰਪਾ ਗੁਰੂ ਅਮਰਦਾਸ ਦੀ।
ਕਿਰਪਾ ਹੀ ਚਾਹੀਦੀ ਵੀਰ ਜੀ। ਤੇ ਕਿੰਨੇ ਐਨੀਮਲ ਆਏ ਜੋ ਅੱਜ?
ਅੱਜ ਆਪਣੇ ਕੋਲ ਤਿੰਨ ਆ ਜੀ।
ਤਿੰਨ ਆ ਵੀਰ ਜੀ?
ਹਾਂਜੀ।
ਠੀਕ ਹੈ ਵੀਰ ਜੀ। ਤੇ ਵੀਰ ਜੀ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਈਏ ਤੇ ਮੋਬਾਈਲ ਨੰਬਰ।
ਪਿੰਡ ਧੁੰਦਾ ਜੀ, ਤਹਿਸੀਲ Goindwal Sahib, district Tarn Taran.
ਹਾਂਜੀ, District Tarn Taran ਤੇ।
Phone number ਹੈਗਾ ਜੀ ਇਕਿਆਸੀ ਨੌ ਅਠਵੰਜਾ ਪਝੱਤਰ ਅੱਠ ਬਵੰਜਾ, ਇਕਿਆਸੀ ਨੌ ਅਠਵੰਜਾ ਪਝੱਤਰ ਅੱਠ ਬਵੰਜਾ।
ਠੀਕ। ਤੇ ਜੇ ਕਿਸੇ ਸੱਜਣ ਨੇ ਜਿੰਨੇ ਵੀ ਆਉਣਾ ਵਾ ਲਾਗੇ ਦਾ, ਮਤਲਬ ਗੋਇੰਦਵਾਲ ਸਾਹਿਬ ਤੋਂ ਆਪਾਂ ਨੂੰ।
ਹਾਂਜੀ, ਸ਼੍ਰੀ ਗੋਇੰਦਵਾਲ ਸਾਹਿਬ, ਫਤਿਹਾਬਾਦ ਦਾ ਲਾਗੇ ਝੰਡੇਰ ਆ ਪਿੰਡ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ
ਤੇ ਵੀਰ ਜੀ ਦਈਏ ਹਾਂ ਜਾਣਕਾਰੀ, ਇਹਦੇ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ ਵੀਰ ਜੀ, ਇਹ ਮੈਂ ਨਾ ਆਪਣੀ ਕੋਈ ਮਹੀਨੇ ਕੁ ਦੀ ਸੂਈ ਆ ਤੇ ਬੱਚਾ ਇਹਦਾ ਗਿਆ ਮਰ।
ਅੱਛਾ।
ਹੁਣ ਇੱਕ ਟਾਈਮ ਇਹ ਮੈਂ ਮਿਲ ਪੈਂਦੀ ਪਹਾੜੇ ਤੇ ਤੇ ਇੱਕ ਟਾਈਮ ਲੈਂਦੀ ਟੀਕਾ।
ਹਾਂਜੀ
ਦੁੱਧ ਮੈਂ ਕੋ ਕੋਈ ਹੋਊਗਾ ਨੌ ਦਸ ਕਿਲੋ ਦੇ ਲਾਗੇ ਬੰਨੇ, ਆਪਾਂ ਅੱਠ ਕਿਲੋ ਦੀ ਗਰੰਟੀ ਦਾਂਗੇ।
ਹਾਂਜੀ, ਆਪਾਂ ਅੱਠ ਦੇ ਹਿਸਾਬ ਨਾਲ ਦੇਣੀ ਹਨਾ।
ਹਾਂ ਹਾਂਜੀ।
ਚਵਾਈ ਚੋਈ ਵੀਰ ਜੀ ਕਿਸ ਤਰ੍ਹਾਂ?
ਚਵਾਈ ਚਵਾਈ ਇੱਕ ਨੰਬਰ ਆ ਜੀ, ਪੋਲੀ।
ਪੋਲੀ ਰੂ ਵਰਗੀ ਹੈ।
ਹਾਂਜੀ।
ਠੀਕ ਹੈ ਜੀ। ਸੂਆ ਵੀਰ ਜੀ ਵੈਸੇ ਕਿੰਨਵਾਂ?
ਸੂਆ ਵੀਰ ਜੀ ਤੀਜਾ ਹੋਊ ਮੈਂ ਦਾ।
ਤੀਜਾ।
ਹਾਂਜੀ, ਤੇ ਖੋਲ ਕੇ ਵਿਖਾ ਦਿੰਦੇ ਆਪਾਂ।
ਠੀਕ ਹੈ ਭਾਈ। ਹਾਂਜੀ ਹਾਂਜੀ, ਵਿਖਾਇਓ।
ਹਾਂ, ਬਹੁਤ ਵੱਡੀ ਮੈਂ ਆ ਜੀ, ਹਾਥੀ ਹਾਥੀ ਵਰਗੀ ਮੈਂ ਆ ਜੀ।
ਹਾਂਜੀ ਹਾਂਜੀ, ਹਾਈਟ ਹੁਈਟ ਚੰਗੀ ਆ।
ਹਾਂਜੀ, ਕੱਦ ਵਜਨ ਫੁੱਲ ਆ।
ਹਾਂਜੀ, ਵਜਨ ਵਜਨ ਵਾਲੀ ਹੈ।
ਹਾਂਜੀ, ਆ ਵਿਖਾ ਦਿਓ ਨਾੜਾਂ ਨੂੜਾਂ ਚੱਡੇ ਤੇ।
ਕਰੋ ਸੱਜਣੋ ਥਣ ਭਾਂਡਾ ਚੈੱਕ, ਆਰਡਰ ਕੁਆਲਿਟੀ ਕਰੋ ਚੈੱਕ।
ਬਾਕੀ ਸੀਲ ਸਲਾਗ ਕੋਈ ਇਹੋ ਜੀ ਨਹੀਂ, ਕੋਈ ਚੱਕਰ ਨਹੀਂ।
ਹਾਂਜੀ। ਹੁਣ ਵੀਰ ਜੀ ਕਿੰਨਾ ਦੱਸਿਆ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਨੌ ਕਿਲੋ ਹੋਊਗਾ, ਅੱਠ ਕਿਲੋਆਂ ਦੀ ਫੁੱਲ ਗਰੰਟੀ ਹੋਊਗੀ ਮੈਂ ਦੀ।
ਆਪਾਂ ਅੱਠਾਂ ਦੀ ਗਾਰੰਟੀ ਦੇਣੇ ਹਨਾ।
ਹਾਂਜੀ, ਇੱਕ ਨੰਬਰ ਆ ਜੀ।
ਚਵਾਈ ਚੂਈ ਇੱਕ ਨੰਬਰ ਆ। ਠੀਕ ਹੈ ਭਰਾ ਜੀ।
ਹਾਂਜੀ, ਕੋਈ ਵੀਰ ਭਰਾ ਆਪਣਾ ਆਵੇ, ਆਪਦੀ ਤਸੱਲੀ ਕਰੇ।
ਤੇ ਮੁੱਲ? ਹਾਂਜੀ,
ਠੀਕ ਆ ਜੀ, ਪਾਟਾ ਨੋਟ ਆਪਾਂ ਕੱਢ ਦੇਣਾ, ਜੇ ਮੈਂ ਮਾੜੀ ਤੇ ਆਪਣੀ ਘਰੇ ਛੱਡ ਜੇ, ਕੋਈ ਚੱਕਰ ਨਹੀਂ।
ਬਿਲਕੁਲ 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 ਬਿਲਕੁਲ, ਆਪਦੀ ਦੋ ਟਾਈਮ ਤਿੰਨ ਟਾਈਮ ਹਨਾ।
ਹਾਂਜੀ, ਇਹ ਮੈਂ ਜਾ ਕੇ ਟੀਕਾ ਵੀ ਲਵਾ ਸਕਦੀ, ਫੁੱਲ ਗਰੰਟੀ, ਕੋਈ ਪਹਾੜੇ ਦੀ ਨਹੀਂ। ਇੱਥੇ ਕੋਈ ਦੋ ਟਾਈਮ ਚੋਲੇ, ਆਪਦੀ ਤਸੱਲੀ ਕਰ।
ਹਾਂਜੀ ਹਾਂਜੀ, ਸਾਹ ਵਾਲੀਆਂ ਚੀਜ਼ਾਂ, ਬਾਕੀ ਸੇਵਾ ਦਾ
ਹਾਂਜੀ, ਦੁੱਧ ਭਾਵੇਂ ਦਸ ਕਿਲੋ ਹੀ ਨਿਕਲੇ, ਆਪਾਂ ਅੱਠਾਂ ਦੀ ਗਰੰਟੀ ਦਾਂਗੇ।
ਆਪਾਂ ਅੱਠਾਂ ਦੇ ਹਿਸਾਬ ਨਾਲ ਦੇਣਾ। ਬਾਕੀ ਵੀਰ ਜੀ ਪਾਏ ਦਾ ਹੁੰਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ?
ਸੂਈ ਨੂੰ ਇਹਨੂੰ ਮਹੀਨਾ ਹੀ ਹੋਇਆ ਜੇ, ਬੱਚਾ ਇਹਦਾ ਐਤਕੀ ਆ ਠੰਡ ਜੀ ਚ ਜ਼ਿਆਦਾ ਬੱਚੇ ਵਾਹਵਾ ਮਰ ਗਏ ਆ। ਆ ਕੱਲ ਵਾਲੀ ਝੜੀ ਜੀ ਮਰਿਆ ਆਪਣੇ ਕੋਲ ਬੱਚਾ ਇਹਦਾ।
ਹਾਂਜੀ, ਓਕੇ ਓਕੇ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਜਿੱਡੀ ਤੇ ਮੈਂ ਜੀ ਕਰਦਾ ਪਝੱਤਰ ਹੀ ਕਰ ਲਈਏ, ਤੇ ਮੈਂ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ,
ਹਾਂਜੀ, ਨਹੀਂ ਆਪਾਂ ਜਾਇਜ਼ ਹੀ ਕਰਨਾ ਵੀਰ ਜੀ ਮੁੱਲ। ਤੇ ਨਹੀਂ ਕੋਈ ਮਾਨ ਤਾਨ ਛੋਟ ਚ?
ਹੋਰ ਹਜ਼ਾਰ ਖੰਡ ਛੱਡ ਦਾਂਗੇ,
ਠੀਕ ਹੈ ਜੀ,
ਦੋ ਘੱਟ ਸੱਤਰ ਦੀ ਦੇਣੀ ਆ ਜੀ।
ਅਠਾਹਠ ਹਜ਼ਾਰ ਦੀ, ਯੈਸ ਨੋ, ਅਠਾਹਠ ਹਜ਼ਾਰ ਦੀ ਆਪਾਂ ਦੇ ਦੇਣੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ, ਅੱਠ ਲੀਟਰ ਦੁੱਧ ਆ ਗਿਆ ਹਨਾ।
ਬਾਕੀ ਤੁਸੀਂ ਨਾੜਾਂ ਨੂੜਾਂ ਵਿਖਾ ਦਿਓ, ਮੈਂ ਬਹੁਤ ਚੰਗੀ ਸੀਲ ਸਲੱਗ, ਕੋਈ ਉਹੋ ਜੀ ਗੱਲ ਨਹੀਂ, ਕੋਈ ਸ਼ੂਕਰ ਵਾਲਾ ਕੰਮ ਨਹੀਂ ਆ।
ਹਾਂਜੀ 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 ਹਾਂਜੀ
ਹੜ ਡਰਦੀ ਥੋੜਾ ਕੈਮਰੇ ਤੋਂ, ਉਦਾਂ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ, ਠੀਕ ਹੈ।
ਹੂੰ।
ਤੇ ਇਹਦੀ ਨੀਲੀ ਦੀ ਦੇ ਦਈਏ ਵੀਰ ਜਾਣਕਾਰੀ।
ਇਹ ਵੀਰ ਜੀ ਮੈਂ ਤਿੰਨਾਂ ਮਹੀਨਿਆਂ ਦੀ ਸੂਈ ਆ।
ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਐਤਕੀ ਇਹ ਸੰਗਰਾਂਦ ਵਾਲੇ ਦਿਨ ਦੀ ਏ ਆਈ ਹੋਈ, ਨਵੀਂ ਹੋਈ ਆ।
ਅੱਛਾ, ਇਹ ਹੈ ਹਨਾ।
ਹਾਂਜੀ, ਆਪਾਂ ਆਪਣੇ ਕੋਲ ਕਰਾਈ ਆ।
ਹਾਂਜੀ,
ਤੇ ਮੈਂ ਕੋ ਦੁੱਧ ਹੀ ਨੌ ਕਿਲੋ, ਹੁਣ ਮੈਂ ਇਹਦਾ ਵੰਡ ਵੁੰਡ ਘਟਾਇਆ ਤੇ ਮੈਂ ਕੋ ਸੱਤ ਕਿਲੋ ਦੀ ਦੁੱਧ ਦੀ ਗਰੰਟੀ ਦਾਂਗੇ ਆਪਾਂ।
ਨੌ ਕਿਲੋ, ਸੱਤ ਕਿਲੋ ਹਨਾ ਮੌਕੇ ਤੇ।
ਹਾਂਜੀ, ਸੂਆ ਦੂਜਾ ਜੀ ਇਹ।
ਸੂਆ ਦੂਜੇ? ਹਾਂਜੀ, ਤੀਜੇ ਲਈ ਅੱਗੇ ਬਣੀ ਆ।
ਹਾਂਜੀ, ਤੀਜੇ ਲਈ ਅੱਗੇ ਗੱਭਣਾ।
ਠੀਕ ਹੈ ਜੀ, Okay okay.
ਹਾਂਜੀ, ਬੜੀ ਵਧੀਆ ਜੀ, ਇੱਕ ਨੰਬਰ, ਬਹੁਤ ਸਾਫ ਸੂਫ ਥੱਲੇ।
ਚਵਾਈ ਚੁਈ ਵੀਰ ਜੀ ਕਿਵੇਂ ਆ?
ਹਾਂ, ਚੁਆਈ ਚੂਈ ਦੀ ਬਹੁਤ ਚੰਗੀ ਆ।
ਠੀਕ ਹੈ ਜੀ, ਤੇ ਕਰਾਈਏ ਵੀਰ ਜੀ ਚੈੱਕ ਖੋਲ ਕੇ।
ਲਓ ਜੀ,
ਜਾਂਦੇ ਵੀਰ ਜੀ, ਮੋੜ ਲਿਆਓ ਵੀਰ ਜੀ, ਮੋੜ ਲਿਆਓ।
ਥੋੜਾ ਘਾਬਰਦੀ ਆ।
ਹਾਂਜੀ ਹਾਂਜੀ, ਕੈਮਰਾ ਵੇਖ ਕੇ ਕਰਦੀ ਹੈ ਥੋੜਾ ਜਿਹਾ।
ਹੂੰ ਹਾਂਜੀ ਹਾਂਜੀ,
ਚਵਾਈ ਚੁਈ ਵੀਰ ਜੀ ਕੋਈ
ਵਧੀਆ ਜੀ, ਇੱਕ ਨੰਬਰ ਚਵਾਈ, ਪਹਾੜੇ ਤੇ ਮਿਲੂਗੀ ਦੋਵੇਂ ਵੇਲੇ।
ਦੋਵੇਂ ਵੇਲੇ ਹਨਾ ਪਹਾੜੇ ਤੇ, ਕੋਈ ਭੂਰ ਛੱਟਾ ਕੋਈ?
ਹਾਂਜੀ ਹਾਂਜੀ ਹਾਂਜੀ। ਕੋਈ ਨਹੀਂ, ਕੋਈ ਵਾਧ ਘਾਟ ਨਹੀਂ, ਕੋਈ ਭੂਰ ਸਿੱਟਾ ਨਹੀਂ।
ਠੀਕ ਹੈ ਵੀਰ ਜੀ,
ਹਾਂਜੀ, ਆਪਦੀ ਕੋਈ ਤਸੱਲੀ ਕਰੇ ਦੋਵੇਂ ਵੇਲੇ ਪਹਾੜੇ ਤੇ ਜਿਵੇਂ ਮਰਜ਼ੀ ਚੋਲੇ, ਸੱਤਾਂ ਲੀਟਰਾਂ ਦੀ ਗਰੰਟੀ ਹੋਊਗੀ।
ਠੀਕ ਹੈ ਵੀਰ ਜੀ, ਸੱਤਾਂ ਲੀਟਰਾਂ ਦੀ ਆਪਣੀ ਫੁੱਲ ਕਰ।
ਹਾਂਜੀ, ਆਪਦੀ ਆ ਕੇ ਚੋ ਕੇ ਤਸੱਲੀ ਕਰ ਲੇ।
ਓਕੇ ਓਕੇ ਜੀ।
ਹਾਂਜੀ, ਗਾੜੀ ਆ ਆ ਗਈ ਵੀਰ। ਮੈਂ
ਇਹਦਾ ਵੀਰ ਜੀ ਮੁੱਲ ਦੱਸ ਦਈਏ ਮਾੜਾ ਜਿਹਾ।
ਇਹ ਮੈਂ ਜੀਤ ਕਰਦਾ ਪੈਂਹਠ ਦੀ ਵੇਚ ਦਈਏ ਤੇ ਬਾਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਨਹੀਂ ਕਰ ਦਈਏ ਮਾਨਤਾਨ ਹੋਰ।
ਹਾਂਜੀ, ਤੁਸੀਂ ਦੱਸ ਦਿਓ।
ਨਹੀਂ, ਯੈਸ ਨੋ ਇੱਕੋ ਹੀ ਕਰ ਦਈਏ।
ਇਹ ਹਾਂ ਨਾ ਹੀ ਮੈਂ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ।
ਅਠਵੰਜਾ ਹਜ਼ਾਰ ਦੀ ਯੈਸ ਨੋ।
ਹਾਂਜੀ ਹਾਂਜੀ।
ਠੀਕ ਹੈ, ਸੱਤ ਕਿਲੋ ਦੁੱਧ, ਸੂਆ।
ਸੱਤ ਕਿਲੋ ਦੁੱਧ, ਤਿੰਨਾਂ ਮਹੀਨੇ ਦੀ ਮੈਂ ਸੂਈ, ਦੂਜਾ ਸੂਆ ਵਾ।
ਹਾਂਜੀ, ਅੱਗੇ ਲਈ ਵੀ ਏ ਆਈ।
ਅੱਗੇ ਲਈ ਏ ਆਈ ਆਪਾਂ ਆਪਣੇ ਹੱਥੀਂ ਕਰਾਈ ਆ।
ਓਕੇ ਓਕੇ ਜੀ, ਠੀਕ ਹੈ ਜੀ।
ਹਾਂਜੀ, ਤੇ ਸੌ ਪਰਸੈਂਟ ਹੀ ਮੈਂ ਸੂਣ ਵਾਲੀ ਨਿਕਲੂਗੀ, ਕੋਈ ਇਹੋ ਜੀ ਗੱਲ ਨਹੀਂ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਹਾਂਜੀ ਹਾਂਜੀ। ਤੇ ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਇਹ ਮੈਂ ਸੂਈ ਨੂੰ ਵੀਰ ਜੀ ਹੋਇਆ ਮਹੀਨਾ ਇੱਕ।
ਮਹੀਨਾ।
ਹਾਂਜੀ, ਇਹਨੂੰ ਵੀ ਦੁੱਧ ਇਹਦੇ ਕੋਲ ਕੋਈ ਨੌ ਲੀਟਰ ਹੋਊ, ਅੱਠਾਂ ਕਿਲੋਆਂ ਦੀ ਵੀਰ ਮੇਰਾ ਕੋਈ ਗਰੰਟੀ ਨਾ ਆਪਦੀ ਚੋ ਕੇ ਲੈ ਜੇ।
ਦੁੱਧ ਇਹਦੇ ਕੋਲ ਕਿੰਨਾ? ਹਾਂਜੀ,
ਬਹੁਤ ਚੰਗੀ ਚੋਣ ਚਾਣ, ਬਹੁਤ ਵਧੀਆ ਮੈਂ।
ਇੱਕ ਨੰਬਰ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ। ਤੇ ਸੂਆ ਕਿੰਨਵਾਂ ਆ ਗਿਆ ਜੋ?
ਸੂਆ ਵੀਰ ਜੀ ਤੀਜਾ ਇਹਦਾ।
ਅੱਗੇ ਲਈ ਫਿਰ ਕੋਈ ਅਜੇ?
ਨਹੀਂ, ਅੱਗੇ ਨਹੀਂ ਕੋਈ ਵੀ, ਅਜੇ ਸੂਈ ਨੂੰ ਮਹੀਨਾ ਆ, ਸੱਜਰ ਹੀ ਆ ਮੈਂ ਬਿਲਕੁਲ, ਭਾਵੇਂ ਕੋਈ ਆਪਦੀ ਡਾਕਟਰ ਕੋਲ ਚੈੱਕ ਕਰਾ ਲੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ,
ਕਰਾਈਏ ਖੋਲ ਕੇ ਚੈੱਕ।
ਲਓ ਜੀ, ਬਾਕੀ ਚੋਣ ਚਾਣ ਵਧੀਆ, ਇੱਕ ਨੰਬਰ ਆ ਜੀ।
ਠੀਕ ਹੈ ਵੀਰ ਜੀ।
ਹਾਂਜੀ, ਕੋਈ ਨਹੀਂ, ਕੋਈ ਗੱਲ ਹੀ ਨਹੀਂ ਭਾਜੀ।
ਕੋਈ ਭੂਰ ਛੱਟਾ ਕੋਈ? ਇਹ ਵੀ ਜੀ ਪਹਾੜੇ ਤੇ ਕਿਸ ਤਰ੍ਹਾਂ?
ਇਹ ਪਹਾੜੇ ਤੇ ਭਾਜੀ।
ਪਹਾੜੇ ਤੇ ਕੋਈ ਟੀਕਾ ਟੂਕਾ ਤਾਂ ਨਹੀਂ?
ਹਾਂਜੀ, ਕੋਈ ਚੱਕਰ ਨਹੀਂ, ਕੋਈ ਆਪਦੀ ਆ ਕੇ ਜੋ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਕਰੇ ਆਪ।
ਕਿਉਂ ਅਗਲੇ ਨੇ ਪੈਸੇ ਦੇਣੇ ਆ ਤੇ ਆਪਾਂ ਐਵੇਂ ਝੂਠ ਮਾਰੀ ਜਾਈਏ, ਐ ਮਿਲਦੀ ਜੋ ਮਿਲਦੀ, ਆਪਦੀ ਤਸੱਲੀ ਕਰੇ ਵੀਰ ਮੇਰਾ ਜਿੰਨੇ ਵੀ ਖੜਨੀ।
ਹਾਂਜੀ ਹਾਂਜੀ, ਬਿਲਕੁਲ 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 ਜੀ, ਕੋਈ ਲਾਮੇ ਵਾਲੀ ਗੱਲ ਨਹੀਂ।
ਹਾਂ, ਬਾਅਦ ਦਾ ਲਾਮਾ ਕੋਈ ਨਹੀਂ, ਇੱਥੇ ਤਸੱਲੀ ਕਰ ਲੇ ਜਿਵੇਂ ਮਰਜ਼ੀ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਆਪਦੀ ਚੋ ਕੇ ਹਨਾ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਇਹਦੇ ਕੋਲ ਵੀਰ ਜੀ?
ਇਹਦੇ ਕੋਲ ਨੌ ਲੀਟਰ ਉਹ ਅੱਠਾਂ ਦੀ ਗਰੰਟੀ ਹੈ ਜੀ। ਹਾਂਜੀ ਹਾਂਜੀ,
ਠੀਕ ਹੈ ਜੀ, ਅੱਠਾਂ ਦੀ ਗਰੰਟੀ। ਠੀਕ ਹੈ ਵੀਰ ਜੀ। ਤੇ ਇਹਦਾ ਵੀ ਜੀ ਮੁੱਲ ਫਿਰ ਆਪਾਂ
ਇਹ ਵੀ ਦੇ ਦਈਏ ਬਾਹਠ ਦੀ।
ਕਰ ਦਈਏ ਮਾਨ ਤਾਨ ਜੇ ਕੋਈ।
ਚਲੋ ਮੈਂ ਚੰਗੀ ਆ ਉਦਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਵੀ ਅਠਵੰਜਾ ਦੀ ਦੇ ਦਈਏ ਭਾਜੀ, ਚਾਹੇ ਕੋਈ ਉਹ ਲੈ ਲੇ, ਚਾਹੀਏ ਉਹ ਇਹ ਲੈ ਲੇ।
ਅੱਛਾ, ਠੀਕ ਹੈ ਜੀ।
ਹਾਂਜੀ
ਇਹ ਵੀ ਅਠਵੰਜਾ ਦੀ ਆਪਾਂ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ।
ਬਾਕੀ ਇਹ ਆ ਵੀ ਆਪਦੀ ਕੋਈ ਤਸੱਲੀ ਕਰੇ ਵੀਰ ਮੇਰਾ, ਤੇ ਕੋਈ ਚੱਕਰ ਨਹੀਂ, ਮਈਆਂ ਵਧੀਆ ਵਾ ਤਿੰਨੇ ਡੰਗਰ, ਤਿੰਨੇ ਵਧੀਆ ਵਾ।
ਹਾਂਜੀ, ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰਕੇ ਹਨਾ।
ਹਾਂਜੀ ਹਾਂਜੀ ਹਾਂਜੀ
ਇਹ ਵੀ ਅਠਵੰਜਾ ਦੀ, ਇਹ ਵੀ ਅਠਵੰਜਾ ਦੀ।
ਹਾਂਜੀ।
ਇਹ ਕਿੰਨੇ ਦੱਸੀ ਆਪਾਂ?
ਇਹ ਦੋ ਘੱਟ ਸੱਤਰ ਦੀ।
ਦੋ ਘੱਟ ਅਠਾਹਠ ਹਜ਼ਾਰ ਦੀ ਹਨਾ।
ਹਾਂਜੀ, ਮੈਂ ਬਹੁਤ ਵੇਖੋ ਸੱਜਰਾਂ ਵਾਂਗੂ ਥੱਲਿਓਂ ਅਜੇ ਵੀ, ਅਜੇ ਬਾਰਾਂ ਵਜੇ ਆ।
ਠੀਕ ਹੈ ਵੀਰ ਜੀ। ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ। ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।